ਗਊ ਘਾਟ ਸਾਹਿਬ ਦੇ ਬੈਕ ਸਾਈਡ ਤੇ 40 ਲੱਖ ਦੀ ਲਾਗਤ ਦੇ ਨਾਲ ਮਾਧੋਪੁਰੀ ਤੱਕ ਜਿਹੜੀ ਇਹ ਸੜਕ ਬਣਨ ਜਾ ਰਹੀ ਆ, ਇਹ ਬਹੁਤ ਵੱਡੀ ਰਾਹਤ ਆ ਲੋਕਾਂ ਨੂੰ। ਪਹਿਲਾਂ ਇੱਥੇ ਜੰਗਲਾਤ ਹੀ ਸੀਗਾ, ਸਮਝ ਲਓ, ਇੱਥੇ ਨਾ ਕੋਈ ਆਉਂਦਾ ਸੀ, ਨਾ ਕੋਈ ਜਾਂਦਾ ਸੀ। ਅੱਜ ਲੁਧਿਆਣਾ ਸ਼ਹਿਰ ਦੀ ਆਬਾਦੀ ਨੂੰ ਦੇਖ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ, ਉਹ ਇਸ ਗੱਲ ਲਈ ਅੱਜ ਲੋਕਾਂ ਨਾਲ ਵਚਨਬੱਧ ਆ ਵੀ ਹਰ ਕੰਮ ਦੇ ਵਿੱਚ ਜਿਹੜਾ ਪਬਲਿਕ ਹਿੱਤ ਦਾ ਕੰਮ ਆ, ਉਹ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ। ਇੱਥੇ ਜਦੋਂ ਇਹ ਸੜਕ ਬਣ ਜੂਗੀ, ਸਮਰਾਲਾ ਚੌਂਕ ਤੋਂ ਲੈ ਕੇ ਚਾਂਦ ਸਿਨੇਮਾ, ਹੈਬੋਵਾਲ ਡੈਰੀਆਂ ਤੱਕ ਲੋਕਾਂ ਨੂੰ ਸਿੱਧਾ ਜਿਹੜਾ ਰਸਤਾ ਵਾ, ਕਿੱਡੀ ਵੱਡੀ ਟ੍ਰੈਫਿਕ ਦੀ ਸਮੱਸਿਆ ਹੱਲ ਹੋਊਗੀ। ਇਹ ਲੋਕਾਂ ਦੀ ਅੱਜ ਕੰਮ ਦੀ ਗੱਲ ਜਿਹੜੀ ਆ, ਲੋਕਾਂ ਦੇ ਹਿੱਤ ਦੇ ਵਿੱਚ ਆ ਔਰ ਕੰਮ ਕਰ ਰਹੇ ਆ ਜ਼ਮੀਨੀ ਲੈਵਲ ਤੇ, ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੂਗਾ।
ਤੇ ਐਮਐਲਏ ਸਾਹਿਬ, ਦੇਖਿਆ ਜਾਵੇ ਜਿੱਦਾਂ ਕਾਫੀ ਸਮੇਂ ਤੋਂ ਟ੍ਰੈਫਿਕ ਗਊ ਘਾਟ ਨੂੰ ਲੈ ਕੇ 3 ਨੰਬਰ ਡਿਵੀਜ਼ਨ ਦੀ ਜਿਹੜੀ ਟ੍ਰੈਫਿਕ ਹੈ, ਲੱਗਦਾ ਫਰਕ ਪਊਗਾ ਇੱਧਰੋਂ ਰੋਡ?
100% ਫਰਕ ਪਊਗਾ, ਕਿਉਂਕਿ ਜਿਹਨੇ
ਦਰਿਆ ਨੂੰ ਲੈ ਕੇ ਲੱਖਾਂ ਦੀ, ਕਰੋੜਾਂ ਦੀ ਪੋਲਿਟਿਕਸ ਹੋਈ ਹੈ।
ਦੇਖੋ, ਪੋਲਿਟਿਕਸ ਵਾਲਾ ਜ਼ਮਾਨਾ ਲੱਦ ਗਿਆ। ਇਹ ਪੰਜਾਬ ਦੇ 3.5 ਕਰੋੜ ਲੋਕਾਂ ਨੇ ਤਾਂ ਹੀ ਫਤਵਾ ਦਿੱਤਾ, 92 ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜੇ ਸੀ। ਕਦੇ ਆ ਜਿਹੜੀਆਂ ਸੜਕਾਂ ਤੇ ਤੁਸੀਂ ਪੱਤਰਕਾਰ ਵੀਰ ਅੱਜ ਖੜ੍ਹੇ ਹੋ, ਉਹ ਅੱਜ ਇਸ ਸੜਕਾਂ ਦੇ ਉੱਤੇ ਆਮ ਬੰਦਾ ਕੋਈ ਆ ਕੇ ਵੀ ਨਹੀਂ ਲੰਘਦਾ ਸੀ, ਨਾ ਕੋਈ ਇੱਧਰ ਆਉਣ ਦੀ। ਇੱਥੇ ਜਾਨਵਰ ਤੁਰੇ ਫਿਰਦੇ ਸੀ ਸਾਰੇ। ਇੱਥੇ ਅੱਜ ਬਹੁਤ ਵੱਡੀ ਰਾਹਤ ਆ। ਗੁਰਦੁਆਰਾ ਗਊ ਘਾਟ ਜਿਹੜਾ ਇਤਿਹਾਸਕ ਬਾਬਾ ਨਾਨਕ ਦੀ ਚਰਨ ਛੋਹ ਧਰਤੀ ਆ, ਅੱਜ ਆ ਪਿਛਲਾ ਇਲਾਕਾ ਜਿਹੜਾ ਵਾ, ਉਹ ਸਾਰਾ ਸਾਡੇ ਗੁਰੂ ਘਰ ਆ ਕੇ ਸੀਸ ਝੁਕਾਇਆ ਕਰੂਗੇ, ਲੋਕਾਂ ਦਾ ਜੀਵਨ ਸਫਲਾ ਹੋਊਗਾ। ਇਹ ਸਰਕਾਰਾਂ ਦਾ ਕੰਮ ਹੁੰਦਾ, ਜਿਹੜਾ ਪਿਛਲੇ ਸਮਿਆਂ ਤੇ ਹੋਇਆ ਨਹੀਂਗਾ।
ਜਿੱਦਾਂ ਲੱਗਦਾ ਵੀ ਜਿਹੜੇ ਪਹਿਲੇ ਵਿਧਾਇਕ ਰਹੇ ਨੇ ਇੱਥੇ ਵੀ ਉਹਨਾਂ ਨੇ ਰੋਟੀਆਂ ਹੀ ਸੇਕੀਆਂ।
ਸਮੇਂ ਤੋਂ ਜਿਹੜੇ ਇਲਾਕਾ ਨਿਵਾਸੀਆਂ ਦੀ ਮੰਗ ਸੀ, ਅੱਜ ਪੂਰੀ ਹੋਣ ਜਾ ਰਹੀ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਉਪਰਾਲਾ ਹੈ ਜੀ ਇਹ ਸਾਡੇ ਨਿਊ ਮਾਧੋਪੁਰੀ ਵਾਰਡ ਨੰਬਰ 10 ਵਾਸੀਆਂ ਲਈ, ਕਿਉਂਕਿ ਅੱਜ ਇਹ ਦਰਿਆ ਦੇ ਦੂਜੇ ਸਾਈਡ ਤਾਂ ਸੜਕ ਬਣੀ ਹੋਈ ਹੈ, ਲੇਕਿਨ ਇਹ ਦਰਿਆ ਦੇ ਆਪਣਾ ਪਰਲੀ ਸਾਈਡ ਦੋਨਾਂ ਪਾਸੇ ਹੀ ਹੁਣ ਸੜਕਾਂ ਹੋ ਜਾਣੀਆਂ, ਕਿਉਂਕਿ ਗਊਸ਼ਾਲਾ ਰੋਡ ਤੇ ਵੀ ਜ਼ਿਆਦਾ ਟ੍ਰੈਫਿਕ ਹੁੰਦਾ ਸੀਗਾ ਔਰ ਇੱਧਰੋਂ ਸਾਡੇ ਨਿਊ ਮਾਧੋਪੁਰ ਦੇ ਮੇਨ ਪੁਆਇੰਟ ਤੇ ਵੀ ਟ੍ਰੈਫਿਕ ਹੁੰਦਾ ਸੀ। ਹਰ ਵਾਰ ਇੱਥੇ ਅੱਧਾ ਅੱਧਾ ਘੰਟਾ, ਘੰਟਾ ਘੰਟਾ ਜਾਮ ਲੱਗਦਾ ਸੀ। ਸੋ ਇਹ ਇੱਕ ਕਨੈਕਟਿੰਗ ਪੁਆਇੰਟ ਜਿਹੜਾ ਹੈ ਦਰਿਆ ਦੇ ਇੱਥੇ ਦੂਸਰੀ ਸਾਈਡ ਤੇ ਸੜਕ ਬਣਨ ਦੇ ਨਾਲ ਸਾਨੂੰ ਵਾਰਡ ਵਾਸੀਆਂ ਨੂੰ ਔਰ ਆਉਣ ਜਾਣ ਵਾਲੇ ਜਿਹੜੇ ਕਨੈਕਟਿੰਗ ਜਿਹੜੇ ਆਲੇ ਦੁਆਲੇ ਤੋਂ ਹੋਰ ਇਲਾਕਿਆਂ ਤੋਂ ਵੀ ਲੋਕ ਆਉਂਦੇ ਆ, ਉਹਨਾਂ ਨੂੰ ਵੀ ਬਹੁਤ ਇੱਕ ਟ੍ਰੈਫਿਕ ਤੋਂ ਰਾਹਤ ਮਿਲੂਗੀ, ਜਾਮ ਦੇ ਵਿੱਚ ਜ਼ਿਆਦਾ ਨਹੀਂ ਫਸਣਾ ਪਊਗਾ। ਸੋ ਇਹਦੇ ਉਪਰਾਲੇ ਲਈ ਅਸੀਂ ਐਮਐਲਏ ਸਾਹਿਬ ਦੇ ਦਿਲੋਂ ਧੰਨਵਾਦੀ ਹਾਂ, ਜੋ ਉਹਨਾਂ ਨੇ ਇਸ ਪੁਆਇੰਟ ਨੂੰ ਨੋਟ ਕੀਤਾ, ਕਿਉਂਕਿ ਪਿਛਲੀਆਂ ਸਰਕਾਰਾਂ ਆਈਆਂ ਤੇ ਗਈਆਂ, ਕਦੀ ਵੀ ਕਿਸੇ ਨੇ ਇਸ ਪੁਆਇੰਟ ਬਾਰੇ ਕਦੀ ਸੋਚਿਆ ਹੀ ਨਹੀਂ ਕਿ ਇੱਧਰ ਵੀ ਸੜਕ ਬਣ ਸਕਦੀ ਹੈ। ਸੋ ਵਾਰਡ ਵਾਸੀਆਂ ਵੱਲੋਂ, ਸਾਰੇ ਇਲਾਕਾ ਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਦਿਲੋਂ ਧੰਨਵਾਦ ਜੀ। Thank you ਜੀ।